ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ HARJAS BOUTIQUE channel ਵਿੱਚ। ਅੱਜ ਆਪਾਂ ਬੁਆਏਜ਼ kurta cutting ਕਰਨ ਲੱਗੇ ਹਾਂ ਜੀ। ਤੇ ਆਪਾਂ ਇਹਦੀ ਲੈਂਥ ਆ ਜਿਹੜੀ 42 ਰੱਖੀ, ਉਹ ਆਪਾਂ cutting ਕਰ ਲਈ ਆ। ਤੇ ਇਸ ਦਾ ਜਿਹੜਾ ਆਪਣਾ ਘੇਰ ਵਾ, ਉਹ ਆਪਾਂ 20 ਇੰਚ cutting ਕੀਤੀ ਆ। 19 ਇੰਚ ਆਪਾਂ ਇਹਦੀ ਜਿਹੜੀ ਰੈਡੀ ਰੱਖਣੀ ਆ ਘੇਰ, ਠੀਕ ਹੈ ਜੀ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਇੱਦਾਂ ਆਪਾਂ ਇਹਦੀ cutting ਕੀਤੀ ਆ। ਹੋ ਗਿਆ ਪੱਲਾ। ਉਸ ਤੋਂ ਬਾਅਦ ਇਸ ਕੱਪੜੇ ਨੂੰ ਆਪਾਂ ਨੇ ਇੱਧਰ ਨੂੰ ਇੱਦਾਂ ਫੋਲਡ ਕਰ ਲਿਆ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਦਾਂ ਤਹਿ ਲਗਾ ਲਿਆ ਇੱਧਰਲੀ ਸਾਈਡ ਤੋਂ। ਸਭ ਤੋਂ ਪਹਿਲਾਂ ਆਪਾਂ ਇਹਦੀ cutting ਕਰਨ ਦੇ ਲਈ ਅੱਧਾ ਇੰਚ ਛੱਡ ਕੇ ਆਪਾਂ ਇਹਦੀ ਜਿਹੜੀ ਨਿਸ਼ਾਨੀ ਆ ਉਹ ਲਗਾ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦੀ ਮੋਢੇ ਦੀ ਨਿਸ਼ਾਨੀ ਲਗਾਉਣੀ ਹੈ। ਜਿਹੜਾ ਆਪਾਂ ਮੋਢਾ ਰੱਖਣਾ ਰੈਡੀ, ਉਹ ਹੈਗਾ ਆਪਣਾ 8 ਇੰਚ, ਠੀਕ ਹੈ। ਉਹ ਤੋਂ ਆਪਾਂ ਘਟਾ ਕੇ ਰੱਖਣਾ ਵਾ, 2 ਇੰਚ ਘਟਾ ਕੇ ਆਪਾਂ ਉਹਦੀ ਨਿਸ਼ਾਨੀ ਲਗਾਉਣੀ ਹੈ। ਤੇ ਇਹਨੂੰ ਆਪਾਂ ਰੱਖਾਂਗੇ 6 ਇੰਚ। 6 ਇੰਚ ਤੇ ਆਪਾਂ ਇਹਦੀ ਜਿਹੜੀ ਨਿਸ਼ਾਨੀ ਆ ਉਹ ਲਗਾ ਲੈਣੀ ਆ, ਠੀਕ ਹੈ ਜੀ। ਤੇ ਜਿਹੜੀ ਆਪਾਂ ਚਾਕ ਵਾਲੀ ਸੀਣ ਰੱਖਣੀ ਆ, ਉਹ ਰੱਖਣੀ ਆ ਆਪਾਂ 15 ਇੰਚ। ਇੱਥੇ ਵੀ ਆਪਾਂ ਲਾਈਨ ਡਰਾ ਕਰ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਜਿਹੜੀ ਇੱਥੇ ਪੇਟ ਦੀ ਨਿਸ਼ਾਨੀ ਲਗਾਉਣੀ ਹੈ, ਉਹ ਆਪਾਂ ਉੱਪਰੋਂ 6 ਇੰਚ ਛੱਡ ਕੇ ਲਗਾਉਣੀ ਹੈ, ਠੀਕ ਹੈ। ਆਹ ਆਪਣੀ ਛਾਤੀ ਦੀ ਹੋ ਗਈ ਹੈ, ਇੱਥੋਂ ਯਾਨੀ ਪੇਟ ਕਹਿ ਦਿੰਦੇ ਆ ਜਿਹੜਾ ਕੁੜਤੇ ਦਾ ਰੱਖਣਾ ਹੁੰਦਾ ਆਪਾਂ ਨੇ। ਇਹ ਲਾਈਨ ਵੀ ਆਪਾਂ ਸਿੱਧੀ ਕਰ ਲਾਂਗੇ। ਤੇ ਆਪਣੀ ਹਿੱਪ ਦੀ ਨਿਸ਼ਾਨੀ ਹੋ ਗਈ, ਠੀਕ ਹੈ। ਇਹ ਆਪਣਾ ਚਾਕ ਹੋ ਗਿਆ। ਇਹਦਾ ਤੀਰਾ ਜਿਹੜਾ ਆਪਣਾ cutting ਕਰਨੀ ਆ, ਉਹਦੀ ਆਪਾਂ 16.5 ਤੋਂ ਆਪਾਂ ਇਹਨੂੰ ਫੋਲਡ ਕਰ ਲਾਂਗੇ। 16.5 ਦਾ ਆਪਣਾ ਕਿੰਨਾ ਬਣ ਗਿਆ, ਦੇਖੋ ਇੱਥੇ 16.5 ਹੋ ਗਿਆ। 16.5 ਤੋਂ ਬਾਅਦ ਆਪਾਂ ਇਹਨੂੰ ਇੰਚੀ ਟੇਪ ਨੂੰ ਇੱਦਾਂ ਫੋਲਡ ਕਰ ਲਾਂਗੇ, ਫਿਰ ਆਪਣਾ ਆਉਂਦਾ ਇਹ 8.25 ਤੇ। ਆਹ ਦੇਖੋ, 8.25 ਤੇ ਤੀਰਾ ਆ ਗਿਆ। ਹੁਣ ਆਪਾਂ ਇਹਨੂੰ 8.25 ਤੇ ਇਹਦੀ ਨਿਸ਼ਾਨੀ ਲਗਾ ਲਾਂਗੇ। ਹੁਣ ਆਪਾਂ ਇਹਨੂੰ ਵੀ ਲਾਈਨ ਨੂੰ ਸਿੱਧੀ ਕਰ ਲਾਂਗੇ।
ਠੀਕ ਹੈ। ਉਸ ਤੋਂ ਬਾਅਦ ਆਪਾਂ ਜਿਹੜੀ ਛਾਤੀ ਰੱਖਣੀ ਆ, ਉਹ ਰੱਖਣੀ ਆ ਆਪਾਂ 19.5। 19.5 ਦਾ ਆਪਣਾ ਜਿਹੜਾ ਹਾਫ ਆ, ਉਹ ਹੋ ਜਾਏਗਾ ਆਪਣਾ 9.75। ਠੀਕ ਹੈ, 9.75 'ਤੇ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ ਪਹਿਲਾਂ। ਠੀਕ ਹੈ, ਤੇ ਬਾਕੀ ਜੋ ਆਪਣਾ ਪੇਟ ਤੋਂ ਰੱਖਣਾ ਵਾ, ਉਹ 17 ਇੰਚ, 17 ਇੰਚ ਦਾ ਅੱਧ ਹੋ ਜਾਏਗਾ 8.5। ਇੱਥੋਂ ਆਪਾਂ 8.5 ਰੱਖ ਲਾਂਗੇ। ਤੇ ਜਿਹੜੀ ਆਪਾਂ ਹਿੱਪ ਰੱਖਣੀ ਆ, ਉਹ ਆਪਣਾ ਜਿੰਨਾ ਘੇਰ ਆਪਾਂ ਉਹਦੇ ਹਿਸਾਬ ਨਾਲ ਰੱਖਣੀ ਹੈ। ਘੇਰਾ ਰੱਖਿਆ ਆਪਾਂ 19 ਇੰਚ ਰੈਡੀ ਰੱਖਣਾ ਵਾ। ਪਹਿਲਾਂ ਆਪਾਂ ਆਹ ਲਾਈਨ cutting ਕਰਨੀ ਹੈ, ਸਿਰਫ ਉੱਪਰਲੇ ਉੱਪਰਲੇ ਪੱਲੇ ਹੀ cutting ਕਰਨੇ ਨੇ, ਨੀਚੇ ਵਾਲੇ ਨਹੀਂ ਕਰਨੇ। ਆਹ ਦੇਖੋ, ਆਹ ਪੱਲਾ ਆਪਣਾ ਵੱਧ ਗਿਆ ਵਾ, ਆਹ ਆਪਣਾ ਬੈਕ ਸਾਈਡ ਹੋ ਗਿਆ। ਇਹਦੇ ਵਿੱਚ ਆਪਾਂ ਦੁਬਾਰਾ ਉੱਪਰੋਂ ਤੀਰਾ ਐਡਜਸਟ ਕਰਾਂਗੇ, ਜਿਵੇਂ ਕਿ ਸ਼ਰਟ ਵਿੱਚ ਹੁੰਦਾ। ਠੀਕ ਆ, ਇਹ ਆਪਾਂ ਕਾਲਰ ਵਾਲਾ kurta ਬਣਾ ਰਹੇ ਹਾਂ। ਆਹ ਆਪਣਾ ਫਰੰਟ ਪੱਲਾ ਹੋ ਗਿਆ, ਆਹ ਆਪਣਾ ਬੈਕ ਹੋ ਗਿਆ। ਇਹਦੇ ਵਿੱਚ ਆਪਾਂ ਜਿਹੜਾ ਤੀਰਾ ਉਹ ਪਲੱਸ ਕਰਾਂਗੇ। ਠੀਕ ਹੈ ਜੀ, ਤੇ ਇਹਦੀ ਆਪਾਂ ਪਹਿਲਾਂ ਕਾਟ ਪਾ ਲਾਂਗੇ। ਇੱਥੋਂ ਗੁਲਾਈ ਦਿੰਦੇ ਹੋਏ ਆਪਾਂ ਇਹਦੀ ਕਾਟ ਪਾ ਲਾਂਗੇ। ਠੀਕ ਹੈ, ਕਾਟ ਪਾ ਲਈਏ। ਇੱਥੇ ਆਪਾਂ ਹਲਕੇ ਹਲਕੇ ਕੱਟ ਦੇ ਲਾਂਗੇ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਬੈਕ ਸਾਈਡ ਵਾਲਾ। ਹਾਂਜੀ, ਹੁਣ ਜੋ ਆਪਾਂ ਇੱਥੇ ਗੀਚੇ ਲਗਾਉਣੇ ਨੇਗੇ ਸਾਈਡਾਂ ਤੇ, ਇਹਦੇ ਉੱਪਰੋਂ ਆਪਾਂ 6 ਇੰਚ, 6.5 ਇੰਚ ਤੇ ਨਿਸ਼ਾਨੀ ਲਾਈ ਆ, ਇੱਥੋਂ ਆਪਾਂ ਇੱਥੇ ਤੱਕ ਰੱਖਣਾ ਵਾ। ਉਸ ਤੋਂ ਬਾਅਦ ਆਪਾਂ 6.5 ਇੰਚ ਦੀ ਪੋਕਿਟ ਦੇ ਲਈ, ਗੀਜੇ ਦੇ ਲਈ ਰੱਖਣਾ। ਠੀਕ ਹੈ, ਇਹਦੇ ਵਿੱਚ ਜਿਹੜਾ ਆਪਣਾ ਗੀਜਾ ਉਹ ਲੱਗੇਗਾ। ਇੱਥੋਂ ਆਪਾਂ ਟੱਕ ਜੇ ਦੇ ਲਏ ਸੀ, ਇੱਕ ਟੱਕ ਆਪਾਂ ਇੱਥੇ ਦੇਣਾ ਵਾ। ਠੀਕ ਹੈ, ਇੱਥੇ ਆਪਾਂ ਗੀਜਾ ਐਡਜਸਟ ਕਰਾਂਗੇ। ਉਸ ਤੋਂ ਬਾਅਦ ਆਪਾਂ ਘੇਰੇ ਦੀ ਗੁਲਾਈ ਦੇਵਾਂਗੇ। ਪਹਿਲਾਂ ਘੇਰੇ ਦੀ ਗੁਲਾਈ ਦੇ ਲਈ ਆਪਾਂ 3 ਇੰਚ ਇੱਧਰ ਨੂੰ ਨਿਸ਼ਾਨੀ ਲਗਾ ਲਾਂਗੇ। ਠੀਕ ਹੈ, 3 ਇੰਚ ਆਪਾਂ ਇੱਧਰ ਨੂੰ ਨਿਸ਼ਾਨੀ ਲਗਾ ਲਾਂਗੇ। 3 ਇੰਚ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ 1 ਇੰਚ ਜਾਂ 1.25 ਇੰਚ ਦੀ ਗੁਲਾਈ ਦੇਵਾਂਗੇ। ਠੀਕ ਹੈ, 1 ਇੰਚ ਦੀ ਦੇ ਲਓ। 1 ਇੰਚ ਦੀ ਆਪਾਂ ਇੱਥੋਂ ਇੱਦਾਂ ਗੁਲਾਈ ਦੇਣੀ ਹੈ। 1 ਇੰਚ 1.25 ਇੰਚ ਦੀ ਆਪਾਂ ਗੁਲਾਈ ਦੇ ਸਕਦੇ। ਜਦੋਂ ਆਪਾਂ ਆਹ ਮੋਢੇ ਦੀ cutting ਹੈ, ਇਹ ਵੀ ਆਪਾਂ ਕਰ ਲਈਏ।
ਠੀਕ ਹੈ ਜੀ, ਇਹ ਵੀ ਆਪਣੀ cutting ਹੋ ਗਈ ਆ। ਉਸ ਤੋਂ ਜਿਹੜਾ ਇਹ ਵਾਲਾ ਪੱਲਾ, ਇਹ ਆਪਣਾ ਬੈਕ ਪੱਲਾ ਹੋਊਗਾ, ਜਿਹਦੇ ਨਾਲ ਆਪਾਂ ਉੱਪਰ ਤੀਰਾ ਅਟੈਚ ਕਰਾਂਗੇ। ਇਹਨੂੰ ਆਪਾਂ ਸਾਈਡ ਤੇ ਕਰ ਦੇਵਾਂਗੇ। ਪਹਿਲਾਂ ਤਾਂ ਆਪਾਂ ਇਹਦੇ ਤੇ ਹੋਰ ਕਾਟ ਦੇਵਾਂਗੇ, ਜਿਵੇਂ ਆਪਾਂ ਫਰੰਟ ਸਾਈਡ ਤੇ ਪਾਉਂਦੇ ਆ ਨਾ ਕਾਟ, ਇਹਦੇ ਤੇ ਵੀ ਇਦਾਂ ਹੀ ਕਾਟ ਪਏਗੀ। ਆਪਾਂ cutting ਕਰ ਲਾਂਗੇ। ਹੁਣ ਜਿਹੜਾ ਆਪਣਾ ਇਹ ਬੰਦ ਸਾਈਡ ਆ, ਇਹ ਆਪਾਂ ਆਪਣੀ ਸਾਈਡ ਕਰ ਲਾਂਗੇ। ਨੈਕ ਦੀ ਨਿਸ਼ਾਨੀ ਲਗਾਵਾਂਗੇ ਪਹਿਲਾਂ। 15 ਇੰਚ ਕਾਲਰ ਆਪਣਾ, ਤੇ ਜੋ ਆਪਣੀ ਬੈਕ ਸਾਈਡ ਦੀ ਆਪਾਂ ਤੀਰੇ ਤੇ ਨੈਕ ਬਣਾਵਾਂਗੇ, ਉਹ ਬਣਾਵਾਂਗੇ ਆਪਾਂ 3 ਇੰਚ ਚੌੜਾਈ ਤੇ। ਪਰ ਜਿਹੜਾ ਆਪਣਾ ਫਰੰਟ ਵਾਲਾ, ਇਹ ਆਪਾਂ ਅੱਧਾ ਇੰਚ ਘਟਾ ਕੇ ਲਗਾਵਾਂਗੇ 2.5 ਇੰਚ ਤੇ। ਠੀਕ ਹੈ ਜੀ, 2.5 ਇੰਚ ਤੇ ਆਪਾਂ ਇਹਦੀ ਮਾਰਕਿੰਗ ਕਰ ਲਾਂਗੇ। ਜੋ ਨੀਚੇ ਨੂੰ ਆਪਾਂ ਡਾਊਨ ਰੱਖਣਾ ਵਾ, ਉਹ ਰੱਖਣਾ ਆਪਾਂ 1.75 ਤੇ ਫਰੰਟ ਸਾਈਡ। ਠੀਕ ਹੈ, ਹੁਣ ਆਪਾਂ ਇਹਦੀ ਜਿਹੜੀ ਸਿੱਧੀ ਨਿਸ਼ਾਨੀ ਕਰਕੇ ਇਹਦੀ ਗੁਲਾਈ ਦੇ ਦਾਂਗੇ। ਗੁਲਾਈ ਦੇਣ ਤੋਂ ਬਾਅਦ ਇੱਧਰਲੀ ਸਾਈਡ ਤੋਂ ਆਪਾਂ ਇਹਨੂੰ 2 ਇੰਚ ਡਾਊਨ ਰੱਖਣਾ, 2 ਵੀ ਰੱਖ ਸਕਦੇ ਹਾਂ, 1.75 ਵੀ ਰੱਖ ਸਕਦੇ ਹਾਂ। ਠੀਕ ਹੈ, ਮੈਂ ਇਹ 1.75 ਤੇ ਡਾਊਨ ਰੱਖਿਆ ਇਹਨੂੰ। ਫਿਰ ਆਪਾਂ ਇੱਥੇ ਤੱਕ ਆਪਾਂ ਇਹਦੀ cutting ਕਰ ਲੈਣੀ ਹੈ। ਪਹਿਲਾਂ ਆਪਾਂ ਇਹਦੀ ਨਿਸ਼ਾਨੀ ਲਗਾਵਾਂਗੇ। ਆਹ ਦੇਖੋ, ਆਹ ਨਿਸ਼ਾਨੀ ਲਗਾ ਕੇ ਆਪਾਂ ਇਹਦੀ cutting ਕਰਨੀ ਆ। ਪਹਿਲਾਂ ਆਪਾਂ ਨੈਕ ਦੀ cutting ਕਰ ਲਾਂਗੇ ਗੁਲਾਈ ਦਿੰਦੇ ਹੋਏ। ਉਸ ਤੋਂ ਬਾਅਦ ਹੁਣ ਆਪਾਂ ਇਸ ਤਿਰਛੀ ਲਾਈਨ ਨੂੰ ਕੱਟ ਕਰ ਲਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਫੱਟੀ ਦੇ ਲਈ ਇੱਥੋਂ ਆਪਾਂ ਮਾਰਕਿੰਗ ਕਰਨੀ ਆ। ਆਪਾਂ ਇਹਦੀ 12 ਇੰਚ ਤੇ ਰੱਖਾਂਗੇ। ਠੀਕ ਹੈ ਜੀ, 12 ਇੰਚ ਤੇ ਆਪਾਂ ਇਹਦੀ ਜਿਹੜੀ ਆ ਕਰ ਲਾਂਗੇ। ਤੇ ਆਪਾਂ ਇਹ ਬਿਲਕੁਲ ਸੈਂਟਰ ਦੇ ਵਿੱਚ ਨਹੀਂ cutting ਕਰਨੀ, ਥੋੜ੍ਹੀ ਜਿਹੀ ਸਾਈਡ ਛੱਡ ਕੇ ਆਪਾਂ ਇਹਦੀ cutting ਕਰਨੀ ਹੈ। ਥੋੜ੍ਹਾ ਜਿਹਾ ਕੱਪੜਾ ਮਾਰਜਨ ਛੱਡ ਕੇ ਫਿਰ ਆਪਾਂ ਇਹਦੀ cutting ਕਰਨੀ ਹੈ। ਇੱਦਾਂ ਇੱਧਰਲੀ ਸਾਈਡ ਤੋਂ ਆਪਾਂ ਇਹਦੀ cutting ਕਰ ਦਾਂਗੇ।
ਬਾਅਦ ਹੁਣ ਆਪਾਂ ਤੀਰੇ ਦੀ cutting ਕਰਾਂਗੇ। ਤੀਰੇ ਦੇ ਲਈ ਆਪਣਾ ਜਿਹੜਾ ਇੱਥੋਂ ਆਪਣਾ ਕੱਪੜਾ ਉਹ ਆਪਾਂ ਮਿਣ ਲਵਾਂਗੇ ਕਿੰਨਾ ਵਾ। ਜਿੱਦਾਂ ਆਪਾਂ ਸੀਗਾ ਪਹਿਲਾਂ ਫੋਲਡ ਕੀਤਾ ਹੋਇਆ ਉੱਦਾਂ ਹੀ ਮਿਣ ਲਾਂਗੇ, ਠੀਕ ਹੈ। 8 ਇੰਚ ਤੇ ਇਹ। ਤੇ ਹੁਣ ਆਪਾਂ ਇਹਦੀ ਤੀਰੇ ਦੀ cutting, ਹੁਣ ਆਪਾਂ ਤੀਰੇ ਦੀ cutting ਕਰਾਂਗੇ। ਤੀਰੇ ਦੀ cutting ਦੇ ਲਈ ਪਹਿਲਾਂ ਆਪਣਾ ਜਿਹੜਾ ਤੀਰਾ ਰੱਖਿਆ ਸੀ ਆਪਾਂ, ਉਹ ਸੀਗਾ ਆਪਣਾ 16 ਇੰਚ, ਠੀਕ ਹੈ, 16 16.5 ਇੰਚ ਸੀਗਾ। ਤੇ ਉਹਦੇ ਲਈ ਆਪਾਂ ਇਹਨੂੰ ਰੱਖਾਂਗੇ ਆਪਾਂ 8.25 ਇੰਚ ਤੇ ਆਪਾਂ ਇਹਦੀ ਮਾਰਕਿੰਗ ਕਰ ਲਾਂਗੇ, ਠੀਕ ਹੈ ਜੀ, 8.25 ਇੰਚ ਤੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਤੀਰਾ ਰੱਖਣਾ ਵਾ, ਇਹਦੀ ਆਪਾਂ 5.5 ਇੰਚ 'ਤੇ ਨਿਸ਼ਾਨੀ ਲਗਾਉਣੀ ਆ। ਇੱਕ ਲਗਾਉਣੀ ਆ 5.5 ਇੰਚ ਤੇ, ਇੱਕ ਲਗਾਉਣੀ ਆ ਆਪਾਂ 1.75 ਇੰਚ ਤੇ, ਠੀਕ ਹੈ ਜੀ। ਇੱਧਰੋਂ ਵੀ ਆਪਾਂ ਠੀਕ ਇਸੇ ਤਰ੍ਹਾਂ ਮਾਰਕਿੰਗ ਲਗਾਉਣੀ ਆ, ਇੱਕ 5.5 ਇੰਚ ਤੇ, ਇੱਕ 1.75 ਤੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਲਾਂਗੇ, ਠੀਕ ਹੈ ਜੀ। 3 ਇੰਚ ਤੇ ਆਪਾਂ ਇਹਦੀ ਮਾਰਕਿੰਗ ਕਰ ਲਾਂਗੇ। 3 ਇੰਚ ਤੇ ਆਪਾਂ ਇਹਦੀ ਜਿਹੜੀ ਨਿਸ਼ਾਨੀ ਲਗਾ ਲਾਂਗੇ। ਇੱਥੋਂ ਆਪਾਂ ਕੱਪੜਾ ਆਪਣਾ ਰੱਖ ਲਾਂਗੇ ਕਿਉਂਕਿ ਆਪਾਂ ਨੂੰ ਇੰਨਾ ਕੱਪੜਾ ਚਾਹੀਦਾ, ਠੀਕ ਹੈ ਜੀ। ਆਹ ਨਿਸ਼ਾਨੀ ਆਪਣੀ ਇੱਥੇ ਹੋਣੀ ਚਾਹੀਦੀ ਆ। ਇਹਦੀ ਗੁਲਾਈ ਦਿੰਦੇ ਹੋਏ ਆਪਾਂ ਜਿਹੜਾ ਨੈਕ ਆਪਾਂ ਉਹ ਕੱਟ ਲੈਣਾ ਵਾ, ਠੀਕ ਹੈ ਜੀ। ਇੱਥੋਂ ਆਪਾਂ ਇਹਦੀ ਗੁਲਾਈ ਦੇ ਦਾਂਗੇ 2 ਇੰਚ ਦੇ ਦੀ, ਫਿਰ ਤੋਂ ਆਪਾਂ ਇਹਦੀ ਕਾਟ ਪਾ ਦਾਂਗੇ ਇੱਦਾਂ, ਦੇਖੋ, ਠੀਕ ਹੈ। ਇੱਥੋਂ ਹੁਣ ਆਪਾਂ ਇਹਦੀ cutting ਕਰਾਂਗੇ। ਫਿਰ ਤੋਂ ਪਹਿਲਾਂ ਆਪਾਂ ਇਹਦੀ cutting ਕਰ ਲਾਂਗੇ। ਹੁਣ ਆਪਾਂ ਇਹਦੀ ਗੁਲਾਈ ਦੇ ਦਾਂਗੇ ਨੈਕ ਦੀ।
ਠੀਕ ਹੈ ਜੀ, ਇਹ ਹੋਈ ਆਪਣੀ ਤੀਰੇ ਦੀ cutting. ਆਹ ਦੇਖੋ, ਠੀਕ ਹੈ, ਇਹ ਆਪਣੀ ਜਿਹੜੀ ਤੀਰੇ ਦੀ cutting ਆ, ਉਹ ਮੈਂ ਤੁਹਾਨੂੰ ਜਿਹੜਾ ਆਪਾਂ ਪੱਲੇ ਤੇ ਲਗਾਉਣੀ ਆ, ਉਹਦੇ ਤੁਹਾਨੂੰ ਲਾ ਕੇ ਦਿਖਾਉਂਦੇ ਆ। ਆਹ ਦੇਖੋ, ਇੱਥੇ ਇਹ ਲੱਗਣਾ ਆਪਣੇ ਤੀਰਾ ਇਹ ਵਾਲਾ। ਠੀਕ ਹੈ ਜੀ, ਬਿਲਕੁਲ ਸਹੀ ਆਇਆ ਆਪਣਾ। ਬਾਕੀ ਇਸ ਤੋਂ ਬਾਅਦ ਜਦੋਂ ਆਪਾਂ ਸਿਲਾਈ ਕਰਨੀ ਆ, ਪਹਿਲਾਂ ਪਹਿਲਾਂ ਇਹਦੀ ਪੇਸਟਿੰਗ ਕਰਨੀ ਆ, ਉਹਦੀ ਵੀਡੀਓ ਵੀ ਆਪਾਂ ਬਣਾਵਾਂਗੇ ਤੇ ਤੁਹਾਨੂੰ ਸਾਰੀ ਸਟਿਚਿੰਗ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਜਿਹੜੀ ਆਪਾਂ ਸਲੀਵਸ ਦੀ ਲੈਂਥ ਰੱਖਣੀ ਆ, ਉਹ ਆਪਾਂ 19.5 ਤੇ cutting ਕਰਨੀ ਹੈ, ਕਿਉਂਕਿ ਆਪਾਂ ਜਿਹੜੀ ਸਲੀਵਸ ਹੈ ਕਫ ਵਾਲੀ ਬਣਾਉਣੀ ਆ। ਠੀਕ ਹੈ ਜੀ, 19.5 ਤੇ ਆਪਾਂ ਜਿਹੜੀ cutting ਕਰਨੀ ਆ। ਹਾਂ ਦੇਖੋ, ਇੱਥੇ ਤੱਕ ਆ ਗਿਆ ਆਪਣਾ 19.5। ਠੀਕ ਹੈ ਜੀ, ਇੱਥੋਂ ਆਪਾਂ ਦੋ ਸਲੀਵਸ ਦੇ ਲਈ ਆਪਾਂ ਇਹਨੂੰ ਫੋਲਡ ਕਰ ਦਾਂਗੇ। ਇੱਥੋਂ ਪਹਿਲਾਂ ਇਹਦੀ ਆਪਾਂ cutting ਕਰ ਦਾਂਗੇ। ਹਾਂਜੀ, ਜੋ ਆਪਾਂ ਸਲੀਵਸ ਦੀ cutting ਕਰ ਲਈ ਆ, ਉਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ। ਠੀਕ ਹੈ, ਦੋਨੋਂ ਸਲੀਵਸ ਨੇ ਇਹ ਆਪਣੀਆਂ। 2.5 ਇੰਚ ਦਾ ਆਪਾਂ ਇੱਧਰੋਂ ਮਾਰਕਿੰਗ ਲਗਾ ਲੈਣੀ ਆ ਗੁਲਾਈ ਦੇਣ ਲਈ, 2.5 ਇੰਚ ਦੀ ਆਪਾਂ ਨੀਚੋਂ ਲਗਾ ਲੈਣੀ ਆ। ਠੀਕ ਹੈ, ਉਸ ਤੋਂ ਬਾਅਦ ਆਪਾਂ ਇਹਦੀ ਸ਼ੇਪ ਬਣਾਉਣੀ ਆ cutting ਦੀ। ਠੀਕ ਹੈ, ਆਹ ਦੇਖੋ, ਇੱਦਾਂ ਆਪਾਂ ਇਹਦੀ cutting ਕਰ ਲੈਣੀ ਆ ਸਲੀਵਸ ਦੀ। ਹਾਂ, ਆਪਾਂ ਮੋਢੇ ਜਿਹੜੀ ਕਾਟ ਆ ਸਲੀਵਸ ਦੀ ਉਹ ਪਾ ਦਿੱਤੀ ਆ, ਉੱਤੋਂ ਆਪਾਂ ਇੱਕ cutting ਕਰ ਲਾਂਗੇ। ਥੋੜੀ ਕਾਟ ਆਪਾਂ ਨੀਚੋਂ ਵੀ ਪਾ ਦਾਂਗੇ ਇਹਦੀ। ਆਹ ਦੇਖੋ, ਸਲੀਵਸ ਦੀ ਆਪਣੀ cutting ਹੋ ਗਈ ਹੈ ਤੇ ਆਪਾਂ ਮੂਹਰੇ ਕਫ ਨੇ ਜਿਹੜੇ ਉਹ ਅਟੈਚ ਕਰਾਂਗੇ ਤੇ ਜੋ ਆਪਣਾ ਫਰੰਟ ਪੱਲਾ ਹੋ ਜਾਂਦਾ, ਉਹ ਆਪਾਂ ਥੋੜੀ ਜਿਹੀ ਐਵੇਂ ਗੁਲਾਈ ਦੇ ਕੇ ਇਹਦੀ ਵੀ ਕਾਟ ਪਾ ਦਾਂਗੇ। ਅਗਰ ਤੁਹਾਨੂੰ ਸਾਡੀ ਵੀਡੀਓ cutting ਦੀ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹਦੀ ਸਟਿਚਿੰਗ ਦੇਖਣ ਲਈ। ਬਾਕੀ ਆਪਣੀ ਜਿਹੜੀ ਪਜਾਮੇ ਦੀ cutting ਹੈ, ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਲੈ ਕੇ ਆਵਾਂਗੇ। ਉਸ ਤੋਂ ਪਹਿਲਾਂ ਆਪਾਂ ਇਹਦੀ ਸਟਿਚਿੰਗ ਦੀ ਵੀਡੀਓ ਲਿਆਵਾਂਗੇ। ਠੀਕ ਹੈ ਜੀ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching my video.